ਨਾਮ ਹੈ sidhu ਮੂਸੇਵਾਲਾ। तो क्या कानून तोड़ने का हक?
ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ Mansa dera bhai gurdas. ਜਿਵੇਂ ਤੁਸੀਂ ਥੰਬਨੇਲ 'ਚ ਵੇਖ ਹੀ ਲਿਆ ਹੋਣਾ ਵੀ ਉੱਥੇ ਜਿਹੜਾ ਜਲ ਛਕਣ ਨਾਲ ਜਿਹੜੇ ਜਵਾਕ ਬੋਲਦੇ ਨਹੀਂ, ਉਹ ਬੋਲਣ ਲੱਗ ਜਾਂਦੇ ਆ। ਤੇ ਚਲੋ ਅੱਗੇ ਜਾ ਕੇ ਮਿਲਦੇ ਆ, ਤੁਹਾਨੂੰ ਦਿਖਾਉਣੇ ਆ ਰਸਤੇ ਦੀ ਵੀਡੀਓ, ਤੇ ਹੋ ਸਕਿਆ ਤਾਂ ਤੁਹਾਨੂੰ sidhu ਮੂਸੇਵਾਲਾ ਦਾ ਘਰ ਵੀ ਦਿਖਾਵਾਂਗੇ। ਚਲੋ ਮਿਲਦੇ ਆ ਅੱਗੇ ਜਾ ਕੇ। ਇੱਥੋਂ ਆਪਾਂ Mansa ਕੈਂਚੀਆਂ ਤੋਂ ਸੱਜੇ ਹੱਥ Mansa ਸ਼ਹਿਰ ਵੱਲ ਮੁੜ ਜਾਣਾ ਤੇ ਅੱਗੇ ਜਾ ਕੇ ਵਾਹਵਾ ਅੱਗੇ ਜਾ ਕੇ ਨਾ ਸ਼ਹਿਰ ਦੇ ਵਿੱਚ ਜਿਹੜਾ ਪੁਲ ਆਉਂਦਾ, ਪੁਲ ਚੜ੍ਹ ਜਾਣਾ ਆਪਾਂ। ਪੁਲ ਚੜ੍ਹ ਕੇ ਨਾ ਗਾਂਹ ਖੱਬੇ ਹੱਥ ਪੁਲ ਉਤਰਦੇ ਹੀ ਇੱਕ ਖੱਬੇ ਹੱਥ ਰਾਹ ਮੁੜੂਗਾ, ਅੱਗੇ ਚੱਲ ਕੇ ਤੁਹਾਨੂੰ ਦਿਖਾਉਣੇ ਆ। ਆ ਪੁਲ ਉਤਰਦੇ ਸਾਰ ਹੀ ਖੱਬੇ ਹੱਥ ਨਾਲ ਹੀ ਮੁੜ ਜਾਣਾ ਤੁਸੀਂ, ਯੂ ਟਰਨ ਲੈ ਲੈਣਾ ਪੁਲ ਦੇ। ਇੱਥੋਂ ਮੁੜਦੇ ਹੀ ਗਾਂਹ ਸੱਜੇ ਹੱਥ ਫੇਰ ਰਸਤਾ ਮੁੜੂਗਾ, ਉੱਥੇ ਨਾ ਤੁਹਾਨੂੰ ਇੱਕ ਗੇਟ ਬਣਿਆ ਦਿਖ ਜੂਗਾ। ਆਹ ਸਾਹਮਣੇ ਗੇਟ ਆ ਗਿਆ, ਇੱਥੇ ਤੁਹਾਨੂੰ ਲਿਖਿਆ ਦਿਖਾਈ ਦੇਊਗਾ dera bhai gurdas ji, ਤਾਂ ਇਹ ਗੇਟ ਵਾਲੀ ਸਾਈਡ ਮੁੜ ਜਿਓ। ਇੱਥੇ ਸਾਹਮਣੇ ਜਾ ਕੇ ਥੋੜ੍ਹੀ ਦੂਰ 'ਤੇ ਹੀ ਆ, ਜ਼ਿਆਦਾ ਦੂਰ ਨਹੀਂ ਹੈਗਾ, ਤਿੰਨ ਚਾਰ ਸੌ ਮੀਟਰ ਦੂਰ ਹੀ ਆ ਬਸ। ਅੱਗੇ ਉਹ ਜਿਹੜਾ ਆਪਾਂ ਨੂੰ ਲਾਲ ਰੰਗ ਦੀ ਲਾਲ ਰੰਗ ਕਰਿਆ ਹੋਇਆ ਦਿਖਾਈ ਦੇ ਰਿਹਾ, ਟੈਂਟ ਵਗੈਰਾ ਲੱਗੇ ਹੋਏ ਆ, ਇਹੀ ਡੇਰਾ। ਇੱਥੇ ਪ੍ਰੋਗਰਾਮ ਚੱਲ ਰਿਹਾ ਕੋਈ Sant smelan, ਜਿਹਦੇ ਕਰਕੇ ਬਹੁਤ ਜ਼ਿਆਦਾ ਸੰਗਤ ਆਈ ਹੋਈ ਹੈ ਇੱਥੇ, ਬਹੁਤ ਰਸ਼ ਸੀਗਾ। ਸਾਹਮਣੇ ਜਿਹੜਾ ਤੁਸੀਂ ਦਰਖਤ ਦੇਖ ਰਹੇ ਆ, ਇਹੀ ਦਰਖਤ ਆ ਜਿਹਦੇ ਥੱਲੇ ਬੱਚਿਆਂ ਨੂੰ ਚੂਲੀ ਨਾਲ ਪਾਣੀ ਪਿਆਉਂਦੇ ਆ ਤੇ ਜਿਹਦੇ ਨਾਲ ਕਹਿੰਦੇ ਵੀ ਜਵਾਕ ਬੋਲਣ ਲੱਗ ਜਾਂਦਾ। ਤੇ ਇਹ ਭਾਈ ਗੁਰਦਾਸ ਜੀ ਦੀ ਜਗ੍ਹਾ ਬਣਾਈ ਹੋਈ ਆ, ਤਪ ਸਥਾਨ। Udasin ਸੰਪਰਦਾ ਦੇ ਅਧੀਨ ਆ ਇਹ ਜਗ੍ਹਾ। ਅਤੇ ਇੱਥੇ ਹੀ ਬਾਬਾ ਸ੍ਰੀ ਚੰਦ ਜੀ ਦਾ ਜਿਹੜਾ ਗੱਦੀ ਲਾਉਂਦੇ ਆ ਇੱਥੇ, ਆਹ ਧੂਣੀ ਆ ਉਹਨਾਂ ਦੀ। ਅਤੇ ਇਹਦਾ ਪ੍ਰਬੰਧ ਹੁਣ ਬਾਬਾ ਅਮਨ ਮੁਨੀ ਜੀ ਕੋਲੇ ਆ। ਅਤੇ ਇਹ ਇਹਨਾਂ ਦੇ ਦੱਸਣ ਮੁਤਾਬਕ ਵੀ ਇੱਕੀ ਦਿਨ ਜਿਹੜਾ ਮਤਲਬ ਕਿ ਹ ਹਰੇਕ ਐਤਵਾਰ, ਤਿੰਨ ਐਤਵਾਰ ਲਗਾਤਾਰ ਆਉਣਾ ਪੈਂਦਾ, ਇੱਕੀ ਦਿਨ, ਸੱਤ ਸੱਤ ਦਿਨਾਂ ਬਾਅਦ। ਅਤੇ ਕਹਿੰਦੇ ਵੀ ਬੱਚਿਆਂ ਨੂੰ ਤਿੰਨ ਤਿੰਨ ਚੂਲੀ ਪਾਣੀ ਪਿਆਉਂਦੇ ਆ ਅਤੇ ਇੱਕੀ ਦਿਨਾਂ ਦੇ ਵਿੱਚ ਹੀ ਬੱਚਾ ਕਹਿੰਦੇ ਵੀ ਬੋਲਣ ਲੱਗ ਜਾਂਦਾ। ਅਸੀਂ ਲੋਕਾਂ ਨੂੰ ਇੱਥੇ ਹੋਰ ਵੀ ਪੁੱਛਿਆ, ਉਹ ਕਹਿੰਦੇ ਵੀ ਹਾਂ, ਬਹੁਤ ਜ਼ਿਆਦਾ ਫਰਕ ਪੈਂਦਾ। ਅਤੇ ਜਦੋਂ ਠੀਕ ਹੋ ਜਾਂਦੇ ਤਾਂ ਲੋਕ ਇੱਥੇ ਆ ਕੇ ਤੋਤੇ ਚੜ੍ਹਾ ਜਾਂਦੇ ਆ। ਐਤਵਾਰ ਨੂੰ ਜ਼ਿਆਦਾ ਇੱਥੇ ਸੰਗਤ ਹੁੰਦੀ ਆ, ਬਹੁਤ ਜ਼ਿਆਦਾ ਇਕੱਠ ਹੁੰਦਾ ਐਤਵਾਰ ਨੂੰ। ਅਤੇ ਆਹ ਤੋਤੇ ਤੁਸੀਂ ਦੇਖੀਏ ਵੀ ਕਿੰਨੇ ਲੋਕਾਂ ਨੇ ਚੜ੍ਹਾਏ ਹੋਏ ਆ। ਹੁਣ ਆਪਾਂ ਜਾਣਾ ਇੱਥੋਂ ਸਿੱਧੂ ਮੂਸੇਵਾਲੇ ਦੇ ਪਿੰਡ ਵਿੱਚ ਦੀ ਜਾਣਾ। ਅੱਗੇ ਅਸੀਂ ਕਿਤੇ ਜਾਣਾ ਸੀ ਕਿਸੇ ਨੂੰ ਮਿਲਣ, ਅਤੇ ਅੰਦਰ ਤਾਂ ਅਸੀਂ ਸ਼ਾਇਦ ਹੀ ਜਾਈਏ ਕਿਉਂਕਿ ਬਹੁਤ ਲੋਕਾਂ ਨੇ ਵਲੋਗ ਬਣਾਏ ਆ, ਅੱਧੇ ਪੰਜਾਬ, ਸਾਰੇ ਪੰਜਾਬ ਨੇ ਹੀ ਆਪਣੇ ਦੇਖਿਆ ਹੀ ਅੰਦਰੋਂ ਜਾ ਕੇ। ਅਤੇ ਅੰਦਰ ਤਾਂ ਅਸੀਂ ਜਾਂਦੇ ਨਹੀਂ ਗੇ, ਤੁਹਾਨੂੰ ਬਾਹਰੋਂ ਵੀਡੀਓ ਦਿਖਾ ਦਾਂਗੇ। ਇੱਥੋਂ ਆਹ ਇੱਧਰ ਮੁੜ ਜਾਂਦਾ ਰੋਡ ਤੋਂ, ਤਲਵੰਡੀ ਨੂੰ ਜਾਂਦਾ ਇਹ ਰੋਡ। ਅਤੇ ਆਹ ਰੋਡ ਤੋਂ ਉੱਤਰ ਕੇ ਜ਼ਿਆਦਾ ਦੂਰ ਨਹੀਂ ਹੈਗਾ, ਨੇੜੇ ਹੀ ਆ। ਆਹ ਸਾਹਮਣੇ ਵੈਸੇ ਵੱਡੇ ਰੋਡ ਤੋਂ ਹੀ ਕੋਠੀ ਆਪਾਂ ਨੂੰ ਦਿਖ ਜਾਂਦੀ ਆ। ਅਤੇ ਇੱਥੋਂ ਉੱਤਰ ਕੇ ਬਸ ਦੋ ਤਿੰਨ ਸੌ ਮੀਟਰ ਹੀ ਆ। ਸਿਕਿਉਰਿਟੀ ਵਗੈਰਾ ਲੱਗੀ ਹੁੰਦੀ ਆ ਹੁਣ ਤਾਂ। ਅੱਗੇ ਅਸੀਂ ਜਦੋਂ ਪਹਿਲਾਂ ਇਹ ਪਿੰਡਾਂ 'ਚ ਆਉਂਦੇ ਹੁੰਦੇ ਸੀ ਤਾਂ ਰੇਤੇ ਵਾਲੇ ਪਿੰਡ ਗਿਣੇ ਜਾਂਦੇ ਸੀ, ਇੱਧਰ ਕੋਈ ਆਉਂਦਾ ਨਹੀਂ ਸੀਗਾ। ਵਾਕਈ ਉਹ ਕਹਿੰਦਾ ਸੀ ਨਾ ਬੱਸ ਨਹੀਂ ਆਉਂਦੀ ਕੋਈ, ਤੇ ਉਹਦੀ ਗੱਲ ਸਹੀ ਸੀ, ਇਹ ਪਿੰਡਾਂ 'ਚ ਬੱਸ ਵੀ ਨਹੀਂ ਆਉਂਦੀ ਸੀ। ਅਤੇ ਹੁਣ ਤਾਂ ਰੋਜ਼ ਵਾਂਗੂ ਹੀ ਮੰਨ ਲਓ ਇੱਥੇ ਮੇਲੇ ਵਾਲਾ ਮਾਹੌਲ ਹੀ ਹੁੰਦਾ। ਬਹੁਤ ਜ਼ਿਆਦਾ ਲੋਕ ਜਿਹੜੇ ਰੋਜ਼ ਹੀ ਆਉਂਦੇ ਆ, ਬਹੁਤ ਇਕੱਠ ਹੁੰਦਾ ਦੁਪਹਿਰੇ ਇੱਥੇ, ਘਰੇ ਬਹੁਤ ਲੋਕ ਜਾਂਦੇ ਆ, ਉਹਦੀ ਸਮਾਧ 'ਤੇ ਬਹੁਤ ਲੋਕ ਜਾਂਦੇ ਆ। ਤੁਸੀਂ ਦੇਖ ਲਓ ਗੱਡੀਆਂ ਇੱਥੇ ਐਂ ਖੜ੍ਹੀਆਂ ਰਹਿੰਦੀਆਂ। ਇਹ ਤਾਂ ਮੇਨ ਗੇਟ ਆ, ਨਾਲ ਹੀ ਇਹਦੇ ਪਿੱਛੇ ਦੂਜਾ ਗੇਟ ਸੀ, ਉਹਦੇ ਵਿੱਚ ਦੀ ਅੰਦਰ ਜਾਣ ਦੇ ਦਿੰਦੇ ਆ। ਇੱਧਰ ਘਰੇ ਤਾਂ ਨਹੀਂ ਕਿਸੇ ਨੂੰ ਜਾਣ ਦਿੰਦੇ। ਉੱਧਰ ਉਹਦੇ ਟਰੈਕਟਰ ਵਗੈਰਾ ਖੜ੍ਹੇ ਆ, ਉਹ ਦੇਖ ਲੈਂਦੇ ਆ ਲੋਕ। ਚਲੋ ਅੱਜ ਦਾ ਵਲੋਗ ਫਿਰ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਅਤੇ ਹੋਰ ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਸ਼ੇਅਰ ਵੀ ਕਰ ਦਿਓ। ਧੰਨਵਾਦ।